ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਲੌਗ 'ਚ।
ਤੁਰਪੀ ਚਾਚੇ।
ਹੈਗੀ ਆ।
ਤੇ ਤੁਹਾਨੂੰ ਬਾਈ ਸਾਰਿਆਂ ਨੂੰ ਪਤਾ ਏ ਵੀ ਜਿਹੜਾ ਆਪਣਾ
ਸਲਾਬੇ ਜਾਂ ਮਾੜੀ ਮੋਟੀ ਹਲੇ।
ਥੱਲੇ ਵਾਲੀ ਸਾਈਡ ਹੈਗੀ ਆ।
ਪਹਿਲਾਂ ਮੀਂਹ ਪਿਆ ਏ, ਉਹਨੇ ਜਿਹੜਾ ਨੁਕਸਾਨ ਆ ਉਹ ਕਰਿਆ ਏ।
ਇੰਨੀ ਨਹੀਂ ਹੈਗੀ, ਇਹਦਾ ਦੋ ਦਿਨ ਧੁੱਪ ਲੱਗ ਗਈ ਹੋਣਾ।
ਬਾਕੀ ਮਿਲੋ ਜੀ ਇੱਧਰ ਬਾਪੂ ਨੂੰ।
ਸਤਿ ਸ੍ਰੀ ਅਕਾਲ ਜੀ।
ਤੇ ਉਧਰ ਖੇਤੀਬਾੜੀ ਖੇਤੀਬਾੜੀ ਦੇ ਮਾਹਿਰ
ਚੱਲ ਉਹਦਾ ਮਾਹੌਲ ਸਲਾਬੇ ਨਾਲ ਹੋਣੀ। ਸੈਲਰ ਵਾਲੇ ਪਹੁੰਚ ਗਏ।
ਜਿਨ੍ਹਾਂ ਨੇ ਜੀਰੀ ਚੱਕਣੀ ਸਾਡੀ ਭਾਈ, ਸੈਲਰ ਵਾਲੇ ਉਹ ਬੈਠੇ ਆ। ਤੇ ਦੇਖਦੇ ਆ ਹੁਣ ਬਾਕੀ ਵੀ ਕਿਆ ਕਹਿੰਦੇ ਆ ਇਹ। ਤੁਹਾਨੂੰ ਬਾਕੀ ਜਿਹੜੀ ਕਾਰਵਾਈ ਆ ਬੈਕ ਕੈਮਰੇ ਨਾਲ ਆਪਾਂ ਦਿਖਾਉਂਦੇ ਆ, ਪੁੱਛਦੇ ਇਹਨਾਂ ਨੂੰ ਵੀ ਕਿਆ ਕਹਿੰਦੇ ਆ। ਜੀ ਮਿਲੋ ਇੱਧਰ ਸੈਲਰ ਵਾਲਾ ਸਾਹਿਬਜੋਤ ਪਹੁੰਚ ਚੁੱਕਿਆ ਹੈ। ਪਹਿਲਾਂ ਜੀਰੀ ਜਾਣੀ ਮੰਡੀ 'ਚ, ਮੰਡੀ ਤੇ ਬਾਅਦ ਸੈਲਰ 'ਚ ਹੋਣੀ ਹੈ।
ਜਿਹੜਾ ਦਾਣਾ ਥੱਲੇ ਨਾ ਮਾੜਾ ਮੋਟਾ ਉਹ ਹੈ ਬਸ।
ਆਹ ਦੇਖੋ ਜੀ ਜੀਰੀ ਭਾਈ।
ਵੀ ਇੱਕ ਬੱਲ ਚ ਚਾਚੇ ਦੋ ਦੋ ਤੁਰਪੀਆਂ ਦੇ।
ਹਾਂ।
ਥੱਲੇ ਬਾਈ ਸਲਾਬੀ ਵਾਲੀ ਤੋਂ।
ਗਿੱਲਾ ਗਿੱਲਾ ਬਹੁਤ ਆ।
ਧੁੱਪ ਨਿਕਲੇ, ਧੁੱਪ ਨਿਕਲਦੀ ਨਹੀਂ।
ਮਾੜੀ ਮੋਟੀ ਤਾਂ ਹੋਣੀ ਹੋਣੀ।
ਪਾਣੀ ਖੜਾ ਸਾਰਾ।
ਆਹੋ ਫਿਰ।
ਧੁੱਪ ਨਹੀਂ ਨਾ ਨਿਕਲਦੀ ਸਾਹਿਬਜੋਤ, ਇੱਕ ਗਰਮੈਸ਼ ਹੋ ਜਾਂਦੀ ਹੈ।
ਮੰਨ ਕੇ ਚੱਲ 4 ਦਿਨ ਦੀ ਧੁੱਪ ਲੱਗ ਗਈ।
ਹਾਂ, ਫਿਰ ਕੜਾਕੇ ਹੈ।
ਫੇਰ ਭਾਰ ਆ।
ਕੋਈ ਗੱਲ ਨਹੀਂ, ਜਿਹੜਾ ਕਿਸਮਤ 'ਚ ਹੋਇਆ, ਮਹਾਰਾਜ ਨੇ ਦੇਣਾ ਹੋਇਆ, ਉਹ ਕਿਤੇ ਨਹੀਂ ਗਿਆ ਆਪਣਾ।
ਉਹ ਜਿਹੜਾ
ਕਿਉਂਕਿ ਜਿਹੜੀਆਂ ਪਹਿਲਾਂ ਕਣਕਾਂ ਵੀ ਗਿਰੀਆਂ ਦੀਆਂ ਨਾ ਆਪਣੀਆਂ, ਉਹ ਵੀ ਤੂੰ ਹੀ ਛੱਡ ਗਈਆਂ ਦੀਆਂ।
ਉਹ ਵੀ ਛੱਡ ਗਈ ਤੀ। ਮਾੜੀ ਛੱਡ ਗਈ ਤੀ।
ਮਾੜੀ ਮਾੜੀਆਂ।
ਬਸ ਫੇਰ ਵੀ ਮਹਾਰਾਜ ਤੇ
ਫੇਰ ਵੀ 22 23 ਕੁਇੰਟਲ ਮਹਾਰਾਜ ਨੇ ਜਿੰਨਾ ਨੁਕਸਾਨ ਹੋਣ ਤੋਂ ਪਹਿਲਾਂ ਹੀ ਲਾਇਆ ਹੋਇਆ ਫਲ ਇਹਨੂੰ।
ਹਾਂ।
ਜਿਹੜਾ ਆਪਣੀ ਕਿਸਮਤ 'ਚ ਆਉਣਾ, ਉਹ ਆਪਣਾ ਪਿਆ ਏ, ਉਨਾ ਕੁ ਆਪਣਾ ਬਚ ਜਾਣਾ ਏ।
ਮਹਾਰਾਜ ਨੇ ਕਹਿ ਲਈ ਗਏ ਤਾਂ ਵੀ ਤਕੜੀ ਜੀਰੀ ਆ, ਸਭ ਦੀ ਤਕੜੀ ਐ ਸੂ ਵੀ ਇਹਨੂੰ ਪਹਿਲੇ ਹੀ ਫਾਲਤੂ ਲਾ ਦੋ ਇਹਨੂੰ ਦਾਣੇ।
ਹਾਂ।
ਵੀ ਕਿਉਂਕਿ ਇਹਨਾਂ ਦਾ ਨੁਕਸਾਨ ਹੋਣਾ।
ਹੋਣੇ ਆ।
ਹਾਂ, ਇਹਨਾਂ ਨੇ ਉੱਥੇ ਹੀ ਆ ਜਾਣਾ, ਇਹਨਾਂ ਨੇ ਉੱਥੇ ਹੀ ਆ ਜਾਣਾ।
ਇੱਥੇ ਹੀ ਆ ਜਾਣਾ ਫਿਰ।
30 35 ਦੇ ਵਿੱਚ ਵਿੱਚ ਇੱਥੇ ਹੀ ਆ ਜਾਣਾ ਫੇਰ। ਜੇ ਹੁਣ ਭਾਈ 40 ਦਿੱਤਾ ਹੈ।
ਆਹ ਦੇਖੀ ਚੱਕ ਕੇ ਇਹ ਨਾ ਵਜਨ ਨਹੀਂ ਦੱਬ ਲਈ ਯਾਰ।
ਅੱਗੇ ਕਹੇ ਕਰਦੇ ਚਾਚੇ 4 ਉਂਗਲ ਦੀ, 8 ਉਂਗਲ ਦੀ ਆ, ਹੁਣ ਦੇਖ ਬੱਲ।
ਉਹ ਕੱਲ ਬਾਈ ਦਾ ਕਮੈਂਟ ਆਇਆ ਹੋਇਆ ਤਾਂ ਵਿੱਚ, ਕਹਿੰਦਾ ਵੀਰੇ, ਕਹਿੰਦਾ ਗਿਰਦੀਆਂ ਵੀ ਉਹੀ ਜੀਰੀਆਂ, ਵਜਨ ਹੁੰਦਾ ਕਹਿੰਦਾ।
ਇਹ ਕਹਿੰਦਾ ਨਾ ਵੀ ਜੇ ਤੇਰੇ ਹਲਦੀ ਪੈਂਦੀ ਨਾ ਕਰੀ। ਆਹ ਮਿੱਤਰਾ ਦੇਖ ਲੈ ਹੁਣ ਵਿੱਚ ਤੇ ਇੱਕ ਦਾਣਾ ਜਿੱਥੇ ਜਾ ਸਪਰੇਅ ਹੋ ਗਈ ਉੱਥੇ ਹੀ ਰਹਿ ਗਿਆ ਇਹ।
ਉੱਥੇ ਹੀ ਰਹਿ।
ਉਹਦਾ ਗਾਹਾਂ ਨਹੀਂ ਵਧੀ ਤੂੰ ਸਪਰੇਅ ਕਰਦੇ ਜੇ ਡੋਡੀ ਪੈਂਦੀ ਆ।
ਵਧਿਆ ਨਹੀਂ ਹੈਗਾ, ਹਾਂ।
ਕਰਨ ਮੇਰੇ ਬਾਕੀ ਤਾਂ ਕਰਤੇ।
ਹਾਂ ਕਰਦੇ, ਜੇ ਹਰੀ ਆ ਨਾ ਜਿਹੜੀ ਕਰਦੇ ਬਸ।
ਉਹ ਆਪਣੇ ਕਿੰਨੀ ਕੁ ਤੁਰੀ ਵੀ ਵਿੱਚ ਮਾੜੀ ਮੋਟੀ ਉਹ
ਨਹੀਂ ਹੈਗੀ ਮਾੜੀ ਮੋਟੀ, ਕੋਈ ਦਾਣਾ ਤਾਂ ਹੋਊਗਾ ਯਾਰ, ਥੱਲੇ ਲੱਗਿਆ ਪਿਆ, ਥੱਲੇ ਪੈਸੇ ਹੁੰਦਾ।
ਮਾੜਾ ਜਿਹਾ ਦੇਖੀ ਚੱਕ ਕੇ ਸਲਾਬੀ ਜੀ ਵਾਲੀ।
ਪਾਣੀ ਦੇ ਉੱਪਰ।
ਉਹ ਮਾਸੜ ਦੇ ਨਾ ਉੱਥੇ ਚੱਕਰ ਬਾਪੂ ਹੋਰ ਵੀ ਹੋਇਆ।
ਪਾਣੀ ਚੱਲ ਲਿਆ।
ਮਾਸੜ ਦੇ ਪਿੰਡ ਵਾਲਾ ਪਾਣੀ ਗਿਰ ਗਿਆ ਖੇਤਾਂ 'ਚ ਨੂੰ ਹੋ ਕੇ।
ਜੀਰੀਆਂ ਨਹੀਂ ਹੁੰਦੀਆਂ।
ਆਪਣੇ ਪਾਣੀ ਮੀਂਹ ਵਾਲਾ ਹੀ ਆ।
ਨਹੀਂ ਯਾਰ।
ਉਹ ਥੱਲੇ ਤਰੀ ਵੀ, ਉਹ ਤਰੀ ਵੀ, ਉਹ ਥੱਲੇ, ਉਹ ਮਾੜੀ ਮੋਟੀ। ਕਿੱਥੇ? ਜਿਹੜਾ ਦਾਣਾ ਪੱਕ ਗਿਆ ਉਹ ਘੱਟ ਹੈ, ਜਿਹੜਾ ਦੋਧੇ ਜਿਹੇ ਵਾਲਾ ਉਹੀ ਹੁੰਦਾ ਹੈ। ਨਹੀਂ ਯਾਰ, ਆਪਣੇ ਵਾਲੇ ਤਾਂ ਉੱਪਰ ਪਈ ਆ ਦੇ, ਕੋਈ ਕੋਈ ਦਾਣਾ ਜਿਹੜਾ ਥੱਲੇ
ਕੋਈ ਤਾਂ ਸੁੱਕ ਜਾਣਾ, ਧੁੱਪ ਲੱਗ ਗਈ ਅੱਜ ਦੀ।
ਆ ਦੇ, ਕੋਈ ਕੋਈ ਆ।
ਧੁੱਪ ਪਵੇ ਕੜਾਕੇ।
ਉਹ ਇਹ ਜਿਹੜਾ ਵਿੱਚ ਨਾ ਹਰਾ ਹੱਚ ਵੀ ਜ਼ਿਆਦਾ, ਉਹ ਚੀਜ਼ਾਂ ਉੱਕਣਾ ਤੁਰੀ ਜਾਣਾ।
ਹਾਂ।
ਇਹ ਗਰਮੈਸ਼
ਚੌਲ ਤਾਂ ਉਤਰ ਹੀ ਪਿਆ। ਹਾਂ।
ਜੇ ਹੁਣ ਸੁੱਕ ਗਈ ਇਹਨੇ ਫੇਰ ਨਹੀਂ।
ਹੂੰ ਹੂੰ
ਇੱਕ ਹੋਰ ਆ ਚਾਚੇ।
ਹਲੇ ਯਾਰ ਧੁੱਪ ਨਹੀਂ ਨਿਕਲੀ, ਆਹ ਅੱਜ ਧੁੱਪ ਨਿਕਲਣ ਲੱਗੀ ਆ ਮਾੜੀ ਜਿਹੀ ਕੜਾਕੇ ਦੀ।
ਹੈ ਚਾਚੇ?
ਹਾਂ।
ਉਰੇ ਨੂੰ ਮੈਂ ਤੈਨੂੰ ਚੀਜ਼ ਦਿਖਾਉਣਾ।
ਹਾਂ।
ਜਿਹੜਾ ਤਾਂ ਆਹ ਨੜਾ ਸੁੱਕਾ ਏ ਥੱਲੇ ਤੇ।
ਹਾਂ।
ਇਹਨੇ ਆ ਦੇਖ ਲੈ, ਇਹਦਾ ਵਜਨ ਕਿਆ ਸਹਿਣਾ ਇਹਨੇ।
ਉਹੀ ਤੈਨੂੰ ਮੈਂ ਦੱਸਦਾ, ਵਜਨ ਦਾ
ਵਜਨ ਇੰਨਾ ਏ। ਇਹ ਥੱਲੇ ਤੇ ਛੇਤੀ ਸੁੱਕਦਾ ਆ ਹੁਣ ਹਰਾ।
ਹਾਂ।
ਆਹ ਹਰਾ ਏ। ਇਹ ਦੇਖ, ਝੋਲ ਮਾਰਦਾ, ਸਿੱਧਾ ਖੜਾ ਹੁੰਦਾ।
ਇਹ ਵੀ ਝੁਕਿਆ ਵਾ ਸਾਹਿਬ।
ਉਹ ਬੱਲ ਬੱਲ ਦੱਬਦੀ ਇਹਨੂੰ।
ਉਹ ਦੂਆ ਦੇਖ ਤੂੰ। ਬੱਲ ਦੱਬਦੀ। ਆਹ ਦੇਖ ਯਾਰ, ਲੈ।
ਉਹ ਚੱਕਰ ਦੱਸਾਂ ਕਿਆ ਸਾਹਿਬਜੋਤ, ਓ ਹਵਾ ਦੱਸਾਂ ਕਿੱਧਰ ਨੂੰ ਆਈ ਆ? ਹਵਾ ਐਂ ਆਈ ਆ, ਉਹ ਬੱਲ ਪਰ ਬੱਲ ਗਿਰ ਕੇ ਵਜਨ ਆਪਣੇ ਵਜਨ ਨਾਲੇ ਦੱਬ ਹੋਈ ਗਈ।
ਉਹੀ ਤਾਂ ਚੱਕਰ ਆ ਨਾ ਇਹਦੇ।
ਉਹ ਸੁੱਕੀ ਐ, ਚਾਹੇ ਸਾਲੀ 17 ਮੋਚਰ ਵਾਲੀ ਹੋਵੇ।
ਬਾਪੂ, ਇੱਕ ਹੋਰ ਆ ਹੁਣ। ਮੇਰੀ ਗੱਲ ਸੁਣੋ, ਇੱਕ ਹੋਰ ਹੋਈ ਗੱਲ ਆਪਣੀ। ਜਿੱਦਣ ਆਪਾਂ ਪਹਿਲਾਂ ਵੀਡੀਓ ਬਣਾ ਕੇ ਗਏ ਤੇ ਪਤਾ ਨਹੀਂ ਪਾਣੀ ਕਰਕੇ ਨਹੀਂ, ਵਜਨ ਤਾਂ ਜ਼ਿਆਦਾ।
ਪਾਣੀ ਕਰਕੇ ਤਾਂ
ਹੁਣ ਉੱਠਣ ਲੱਗ ਗਈ ਜੀਰੀ ਉੱਪਰ ਨੂੰ।
ਮਾੜੀ ਜਿਹੀ ਉੱਠ ਖੜੀ।
ਫੁੱਲਵੀਂ ਜੀ ਹੋ ਗਈ।
ਜਾਂ ਵਜਨ ਪੈ ਜਾਂਦਾ ਉੱਪਰ ਫਿਰ।
ਇਹਨੇ ਹਵਾ ਪੈਂਦੀ ਹੋ ਜਾਣੀ ਤੇਰੇ।
ਉੱਧਰ ਪਾਣੀ ਖੜਾ ਤਾ ਯਾਰ ਉੱਪਰ।
ਮਾੜਾ ਜਿਹਾ ਵਿੱਚ ਪੈਰ ਰੱਖ ਕੇ ਦੇਖ ਤਾਂ।
ਠੀਕ ਆ।
ਚੱਲ ਜੂ 10 ਦਿਨ ਤੱਕ ਕਿ ਪਹਿਲਾਂ ਹੀ ਚੱਲ ਜੂ?
10 ਦਿਨ ਸਹੀ ਚੱਲੂਗੀ।
ਚੱਲੂਗੀ?
ਚੱਲਦੀ। ਇਹਨੂੰ ਖੇਤ ਵੀ ਸੁੱਕਾ ਚਾਹੀਦਾ ਇਹਨੂੰ।
ਉਹ ਤਾਂ ਹੈ ਗਿਰੀ ਹੋਈ।
ਖੇਤ ਸੁੱਕਾ ਚਾਹੀਦਾ ਗਿਰੀ ਨੂੰ।
ਤਾਂ ਹੀ ਲਾ ਕੇ ਵਧੀਆ ਵੱਢ ਹੁੰਦੀ ਆ।
ਬਈਏ ਦੇਖ ਲੈਂਦੇ ਆ ਫਿਰ।
ਨਾਲ ਨੂੰ ਤੇੜ ਪਈ ਵੀ ਯਾਰ, ਹਵਾ ਬੜੀ ਜਾਣੀ।
ਬਈਆਂ ਨਾਲ ਮਸ਼ੀਨ ਨੇ ਦੇਖ ਲਿਓ।
ਹੈਂ?
ਮਸ਼ੀਨ ਦੇ
ਉਹ ਦੇਖੂਗੇ ਯਾਰ, ਜੇ ਆ ਗਿਆ ਉਧਰ ਨੂੰ ਕੰਮ ਕਰ ਦੇਣਾ ਮੈਂ ਤਾਂ।
ਬਈਆਂ ਪਰ
ਇਹਨੂੰ ਵੱਢ ਕੇ ਦੇਖ ਲਿਓ ਪਹਿਲਾਂ।
ਕਿਹੜੇ ਨੂੰ?
ਇਹਨੂੰ ਮਸ਼ੀਨ ਨਾਲ।
ਸਾਰੀ ਵੱਢ ਕੇ ਬਾਅਦ ਜੇ ਭਈਆ ਮਿਲ ਕੇ ਸਾਰੀ ਚੜ੍ਹਾ।
ਪਰਾਲੀ ਆਪਣੀ ਬੰਦੇ ਹੈਗੇ ਚੱਕਣੇ ਵਾਲੇ, ਚੱਕ ਲੂਗੇ ਕਹਿੰਦੇ, ਕੋਈ ਗੱਲ ਨਹੀਂ, ਵਿਕ ਜੂਗੀ। ਆਹੀ ਆ ਕੋਲ ਤੇ 4-5 ਹਜ਼ਾਰ ਰੁਪਇਆ ਹੋਰ ਪੈ ਜੂਗਾ 10।
ਕੇ ਆਏ।
ਇਹ ਵੀ ਆ।
ਹਾਂ, ਖਰਚਾ ਜਿੰਨਾ ਕੁ ਪਰਾਲੀ ਨੇ ਕੱਢਿਆ, ਓਨਾ ਕੁ ਪਰਾਲੀ ਕੱਢ ਦੂ।
ਹਾਂ।
ਹੁਣ ਆਏਂ ਆ ਵੀ ਗੇੜਾ ਰੋਜ਼ ਰੱਖਣਾ ਪੈਣਾ ਇੱਧਰ ਆਪਾਂ ਨੂੰ। ਜਿਵੇਂ ਛੱਡ ਕੇ ਆਉਂਦੇ ਇੱਕ ਦੋ ਦਿਨ, ਉਹ ਨਹੀਂ ਹੋਣਾ ਹੁਣ।
ਹੁਣ ਨਹੀਂ ਉਹ ਕੰਮ ਹੋਣਾ।
ਉਹ ਭਈਆਂ ਦੀ ਵੀ ਗੌਰ ਰੱਖਣੀ ਆਪਾਂ ਨੇ, ਜੇ ਭਈਏ ਮਿਲ ਗਏ।
ਭਈਆਂ ਦੀ ਵੀ ਗੌਰ ਰੱਖਣੀ ਪੈਣੀ।
ਜੇ ਮਿਲ ਗਈ ਨਾ ਹਾਂ।
ਭਈਏ ਹੈਗੇ ਆ। ਆ ਮੈਨੂੰ ਗੁੱਜਰ ਮਿਲਿਆ ਤਾਂ ਹੁਣ।
ਕਿੱਥੇ?
10 ਬੰਦੇ ਉਹਦੇ।
ਕਿੱਥੇ ਬੈਠੇ ਆ?
ਮੈਂ ਤਾਂ ਹਜੂਰੀ ਗੁੱਜਰ ਕਿਹੜਾ ਏ? ਇੱਥੇ ਹੀ ਬੈਠਾ।
ਉਹ ਨਹੀਂ, ਆਪਾਂ ਨੇ ਯਾਰ ਹੋਰ ਬੰਦੇ ਨਾਲ ਗੱਲ ਕਰੀ ਵੀ ਕਿਤੇ ਉਹ ਕਹੇ ਵੀ ਮੈਨੂੰ ਚੁਕਾ ਦਿਓ, ਉਹ ਕੰਮ ਨਹੀਂ ਹੋਣਾ।
ਨਹੀਂ ਨਹੀਂ, ਉਹ ਪਰਾਲੀ ਨਹੀਂ ਕਹਿੰਦਾ।
ਆਪਾਂ ਨੇ ਜਵਾਨ ਕਰੀ ਵੀ ਆ।
ਮੈਨੂੰ ਆਏਂ ਕਹਿੰਦਾ, ਕਹਿੰਦਾ ਮੇਰੇ ਕੋਲ ਲੇਬਰ ਵਿਹਲੀ ਬੈਠੀ ਆ ਜੇ, ਪਰਾਲੀ ਵਾਲੀ ਮੇਰੀ ਲੇਬਰ ਆ ਗਈ। ਕਹਿੰਦਾ ਜੇ ਬਾਈ ਕੋਈ ਕੰਮ ਕੁੰਮ ਹੋਇਆ, ਮੈਨੂੰ ਹੁਣੀ ਮਿਲਿਆ ਤਾਂ ਜੇ।
ਉਹ ਤਾਂ ਨਿਆਣੇ ਜਿਹੇ ਹੁੰਦੇ ਯਾਰ, ਉਹਨਾਂ ਤੇ ਪੁਰਾਣੀ ਪਾਰਟੀ ਚਾਹੀਦੀ ਆ।
ਉਹ ਨਹੀਂ ਨਹੀਂ। ਉਹ ਵਧੀਆ ਪਾਰਟੀ ਆ ਕਹਿੰਦਾ ਉਹ।
ਦੇਖ ਲੈਂਦੇ ਆ ਚੱਲ।
ਬਾਕੀ ਉਹਦੇ ਨਾਲ ਗੱਲ ਕਰ ਲੂੰਗੇ।
ਉਹ ਸ਼ਾਮ ਨੂੰ ਆ ਲਿਓ।
ਆਹੋ। ਚੱਲ ਆਏਂ ਤਾਂ ਹੁਣ ਤਾਂ ਆਉਣ ਲੱਗ ਜਾਣੀ ਆ ਲੇਬਰ।
ਹਾਂ।
ਹੁਣ ਚੱਲ ਪੈਣਾ ਕੰਮ।
ਇੱਥੇ ਆ ਫਾਇਦਾ ਇੱਕ। ਹੁਣ ਤੂੰ ਚੱਪਲ ਪਾਈ ਘੁੰਮਦਾ ਦੇਖ ਲੈ।
ਹਾਂ।
ਹੈ ਕਿ ਨਹੀਂ?
ਕੁਛ ਨਾ ਥਾ ਜੋ ਪਾਣੀ ਵੀ ਅਸੀਂ ਥੋੜਾ ਜਿਹਾ ਗਲਤ ਲਾ ਬੈਠੇ
ਪਾਣੀ ਮੈਂ ਵੀ ਲਾਇਆ ਉਦਣੇ ਆ। ਜਿੱਦਾਂ ਚਾਚਾ ਤੁਸੀਂ
ਜ਼ਮੀਨ ਦਾ ਫਰਕ ਆ। ਸਹਿਜ, ਉਰੇ ਚੱਕ ਕੇ ਦੇਖ ਤਾਂ ਮਾੜਾ ਜਿਹਾ, ਇੱਥੇ ਚੱਕ ਕੇ ਦੇਖ ਆ ਥੱਬੇ 'ਚ।
ਹੈ ਬਾਈ।
ਮਾੜਾ ਜਿਹਾ ਪੈਰ ਰੱਖੀਂ ਵਿੱਚ ਬਸ। ਚੱਕ ਕੇ ਦੇਖ ਕਿੰਨੀ ਕੁ ਤੁਰੀ ਵੀ ਆ।
ਆ ਦੇਖ, ਹੈਗੀ ਆ।
ਯਾਰ, ਇੱਕ ਦੋ ਦਾਣੇ ਬੱਲ 'ਚ ਜਿੱਥੇ ਗਰਮੈਸ਼ ਹੋ ਗਈ, ਉਹ ਹੈ।
ਉਹ ਥੱਲੇ ਵਾਲੇ ਤਾਂ ਯਾਰ ਹੋਣੇ ਹੀ ਆ ਅੱਜ ਵੀ।
ਕੋਈ ਚੱਕਰ ਨਹੀਂ ਹੈਗਾ।
ਆਏਂ ਆ ਚਾਚੇ, ਮੀਂਹ ਨੂੰ 2 ਦਿਨ ਹੋਏ ਆ, ਨਹੀਂ ਸਾਲੀ ਆਪਾਂ ਘਰਾਂ ਭਜਾਉਣੇ ਛੇਤੀ ਛੇਤੀ, ਤੂੰ ਹੀ ਨਹੀਂ ਤੁਰਦੀ। ਇਹਨੂੰ ਥੱਲੇ ਤੇ ਵੀ ਐਨਰਜੀ ਮਿਲਦੀ ਆ, ਪਰ ਉਹਦੇ ਨਾਲ ਹੈਂ ਗਰਮੈਸ਼ ਜ਼ਿਆਦਾ।
ਕੁਛ ਨਹੀਂ ਹੁੰਦਾ, ਜਿਹੜੀ ਹੁਣ ਹੋਣੀ ਹੋਣੀ ਆ।
ਉਹ ਚੱਲ, ਉਹ ਤਾਂ ਕੋਈ ਨਹੀਂ, ਹੁਣ ਆਪਾਂ ਕਿਹੜਾ ਕੁਛ ਕਰ
ਆਪਾਂ ਨੇ ਤਾਂ ਗੌਰ ਕਰ ਲਈ, ਅੱਗੇ ਕਿਹੜਾ ਆਪਾਂ ਗਿਰੀ ਹੋਈ ਨੂੰ ਗੌਰ ਕਰਦੇ ਤੇ।
ਹਾਂ।
ਜਦ ਵੀ ਤਾਂ ਤੂੰ ਹੀ ਤੁਰਦੀ ਓ ਹੋਊਗੀ।
ਇਹ ਤਾਂ ਹੈ।
ਹੋ, ਇਹ ਤਾਂ ਆਪਾਂ ਨੇ ਪਿਛਲੀ ਵਾਰ ਕਣਕ ਦੀ ਗੌਰ ਕਰੀ ਤੀ ਤੂਈ ਵਾਲੀ।
ਹਾਂ।
ਹੁਣ ਆਪਾਂ ਨੂੰ ਜੀਰੀ ਦਾ ਵੀ ਹੋ ਗਿਆ ਵੀ ਜੀਰੀ ਵੀ ਤੁਰ ਪਈ ਹੋਣੀ।
ਬਾਈ, ਤੈਨੂੰ ਮੈਂ ਅੱਜ ਵੀ ਦੱਸਾਂ, ਜਿੱਥੇ ਮਰਜ਼ੀ ਭੱਜ ਲਾ। ਮੇਰੀ ਜਿਹੜੀ ਜੀਰੀ ਨਾ ਕਣਕ ਗਿਰੀ ਵੀ ਤੀ, ਮੇਰੇ 23 24 ਪਲੱਸ ਝਾੜ ਆਇਆ। ਮੇਰੇ ਨਹੀਂ ਇੰਨਾ ਆਉਂਦਾ ਨਹੀਂ, 20 22 ਤੱਕ ਹੱਦ ਰਹਿੰਦਾ ਆਪਣਾ।
ਪਤਾ ਮੈਨੂੰ।
20 ਦਾ 20 ਇਹ ਆ।
ਕੱਲ ਸ਼ਾਮ ਨੂੰ ਆਉਣ ਲੱਗਿਆ ਤਾਂ ਇਹ।
ਹਾਂ।
ਕੱਲ ਕਹਿੰਦਾ ਮੈਂ ਜਾ ਕੇ ਆਉਂਦਾ ਉੱਧਰ ਖੇਤ ਕਿ ਨਹੀਂ ਮਾਰਿਆ ਮੈਂ ਗੇੜਾ ਕਹਿੰਦਾ।
ਹਾਂ। ਹਾਂ।
ਉਹੀ ਸਾਲੀ ਬਾਗ ਆ ਗਿਆ, ਫਿਰ ਆਇਆ ਹੀ ਨਹੀਂ।
ਨਾ, ਐਕਚੁਅਲੀ ਦੇਖਿਆ ਤਾਂ ਗੁਰਦੁਆਰੇ ਕੋਲ ਦੇਖਿਆ ਕਹਿੰਦੇ।
ਕੋਲ ਤਾਂ।
ਲੌਸਮੈਂਟ ਆਈ ਜਦ। ਹਾਂ।
ਹਾਂ, ਆ ਗਰੁੱਪ 'ਚ ਅਨਾਊਂਸਮੈਂਟ ਕਰੀ ਵੀ ਸੀ।
ਤੇ ਬਾਈ, ਚਾਚੇ ਦੀ ਗੱਲ ਸੱਚੀ ਹੋ ਗਈ, ਚਾਚੇ ਨੂੰ
ਮੈਨੂੰ ਤਾਂ ਸਾਲੇ, ਮੈਨੂੰ ਤਾਂ ਸੁੱਤਾ ਉੱਠਿਆ ਹੋਣਾ ਸਾਲੇ, ਸੁੱਤਾ ਉੱਠਿਆ ਹੋਣਾ, ਐ ਕਹੀਏ।
ਮੈਂ ਤਾਂ ਨਹੀਂ,
ਮੈਂ ਦੋ ਦਿਨ ਫੋਨ ਆ ਲਏ ਬਾਈ ਦੇ, ਕਹਿੰਦਾ ਹੈਗੇ ਆ ਬਾਈ।
ਉਹ ਸਹੀ ਗੱਲ ਆ ਯਾਰ, ਹੁਣ ਦੇਖ, ਉਹਦੇ ਬਾਅਦ ਸ਼ਾਮ ਨੂੰ ਤੇ ਗਰੁੱਪ ਚ ਆ ਗਈ, ਠੀਕ ਆ, ਉਹ ਇੱਕ ਮੁੰਡੇ ਦਾ ਮੈਨੂੰ ਫੋਨ ਆ ਗਿਆ, ਉਹ ਕਹਿੰਦਾ ਬਾਈ ਸੱਚੀ ਹੋਵਾਂ, ਕਹਿੰਦਾ ਬਚਾਓ ਰੱਖਿਓ, ਕਹਿੰਦਾ ਮਜ਼ਾਕ ਚ ਨਾ ਆਇਓ ਜੀ, ਕਹਿੰਦਾ ਰਾਤ ਬਰਾਤ ਆਪਣਾ ਨਿਕਲਿਓ ਹੀ ਨਾ।
ਨਾ, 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 ਠੀਕ ਆ ਗੱਲ।
ਕਹਿੰਦਾ ਦਿਨ ਤਾਂ ਦਿਨ ਦਾ ਹਜੇ ਬਚਾਓ ਰਹਿੰਦਾ, ਰਾਤ ਨੂੰ ਔਖਾ ਕਹਿੰਦਾ।
ਹੋਰ?
ਦਿਨ ਚ ਤਾਂ ਯਾਰ ਫਿਰ
ਪਹਿਲਾਂ ਤਾਂ ਮੈਂ ਦੱਸਿਆ ਹੀ ਨਹੀਂ, ਮੈਂ ਚੱਲ ਹੋਊਗਾ ਸਾਲਾ ਹਾਂ, ਇਹ ਸਾਲੀ ਗਰੁੱਪ 'ਚ ਅਨਾਊਂਸਮੈਂਟ ਹੋ ਗਈ ਵੰਡ 'ਚ।
ਵੀ ਮਜ਼ਾਕ ਆ।
ਸੁਰਤਾ ਹੈ, ਸੁਰਤਾ ਪਰ ਆਈ।
ਪਰਦੀ ਹੋਈ ਆ।
ਤੇ ਕਿੰਨੀ ਕੁ ਦੂਰ ਆ? ਉਹ ਤਾਂ 2 ਕਿਲੋਮੀਟਰ ਆਪਾਂ ਤੇ।
ਗਾਂ ਰਾਤੋਂ ਰਾਤ ਉੱਤਰ ਤੜਕੇ ਦੇ।
ਇਹ ਰਾਤ ਨੂੰ ਉਹਨਾਂ ਦੇ ਰੌਲਾ ਪਿਆ, ਸਵੇਰ ਦੀ ਮੈਰੀ ਗੱਲ ਆ ਇਹ।
ਹਾਂ, ਸ਼ਾਮ ਨੂੰ ਉਹਨਾਂ ਦੇ
ਉਹ ਪੱਕਾ ਤਾਂ ਮੈਂ ਕਹਿ ਨਹੀਂ ਸਕਦਾ ਵੀ ਭਾਈ ਪੱਕਾ ਦੇਖ ਲਿਆ ਮੈਂ।
ਹਾਂ।
ਮੈਂ ਤਖਤੇ ਥੱਲੇ ਨੂੰ ਦੇਖਿਆ ਲੱਗਦਾ। ਕੁੱਤੇ ਦੇ ਯਾਰ, ਉਹ ਤਾਂ ਪਤਾ ਹੀ ਲੱਗ ਜਾਂਦਾ ਯਾਰ।
ਉਹ ਤਾਂ ਹੈ ਹੀ ਆ, ਫਰਕ ਆ।
ਫੇਰ?
ਨਾਲੇ ਕੁੱਤਾ ਯਾਰ ਕਿੱਥੇ ਚੀਜ਼ ਆ, ਉਹ ਕਿੱਥੇ ਆ।
ਹਾਂ।
ਪਰ ਇੱਕ ਆਏਂ ਆ, ਜੇ ਕੱਚਾ ਕੁੱਚਾ ਹੁੰਦਾ ਉੱਥੇ ਫਿਰ ਪੈੜ ਵੀ ਦੇਖ ਲੈਂਦੇ, ਹੁਣ ਪੈੜ ਵੀ ਦੇਖਣ ਜੋਗੇ ਨਹੀਂ ਤੇ। ਇੱਕ ਹੋਰ ਆ ਸਰ ਜੀ, ਇਹਨਾਂ ਨੇ ਕੈਮਰੇ 'ਚ ਮੈਮਰੀ ਕਾਰਡ ਨਹੀਂ ਪਾਇਆ ਵਾ, ਲਾਈਵ।
ਆ ਗਿਆ, ਉਹ ਵੀ ਬੋਲ ਲਿਆ ਥੋੜਾ। ਉਹਨੇ ਮੈਮਰੀ ਕਾਰਡ ਨਹੀਂ ਤੇ ਹੈਗਾ ਉਹਦੇ।
ਉਹ ਹੁੰਦਾ ਫਿਰ ਪਤਾ ਲੱਗ ਜਾਣਾ ਚਾਚੇ ਆਪਾਂ ਨੂੰ।
ਪੁੱਛਿਆ ਸੀ ਉਹਨੂੰ ਵੀ ਮੈਮਰੀ ਕਾਰਡ ਹੈ, ਦੇਖਦੀ।
ਸਾਲਾ ਹੋਰ ਕੈਮਰਾ ਨਹੀਂ ਹੈਗਾ।
ਹੋਰ ਕੈਮਰਾ ਨਹੀਂ।
ਚੱਲ ਹੁਣ ਉਹ ਤਾਂ ਹੈ ਹੀ ਆ। ਅਜੇ ਫਿਰ ਪੰਮੇ ਦੀ ਸੁਣ ਲਾ।
ਹਾਂ।
ਬਾਅਦ ਚ ਉੱਥੇ ਖੜੇ ਜਾਂ ਤੁਸੀਂ ਲੰਘ ਗਏ ਤੇ।
ਹਾਂ।
ਘਰ ਨੂੰ ਗਏ ਆ।
ਹਾਂ।
ਪੰਮਾ ਕਹਿੰਦਾ ਯਾਰ ਰਾਤ ਕਹਿੰਦਾ ਸਾਡੇ ਕਿਆਰੀ ਸਾਰੀ ਚ ਗਾਹ ਪਾਇਆ ਪਿਆ ਏ, ਕੰਧ ਟੱਪ ਕੇ ਆਇਆ ਕੁਛ।
ਹਾਂ।
ਇੱਧਰ ਮੂਹਰੇ ਨਿਕਲਿਆ ਪਿਆ, ਮੂਹਰੇ ਵੀ ਕਿਆਰੀ ਚ ਪੈੜ ਆਏ।
ਹਾਂ।
ਕਹਿੰਦਾ ਮੈਂ ਕੈਮਰੇ ਦੇਖਦਾ, ਕੈਮਰਿਆਂ ਨੇ ਕਹਾ ਸਾਰਾ ਕੁਛ ਰਿਕਾਰਡ ਕਰਿਆ ਪਿਆ। ਉਹ ਨਾ ਦੂਏ ਕੈਮਰੇ ਆ ਵੀ ਜੇ ਕੋਈ ਹਿੱਲ ਜੁੱਲ ਹੁੰਦੀ ਆ, ਫਿਰ ਰਿਕਾਰਡ ਕਰਦੇ ਆ।
ਹਾਂ। ਹਾਂ।
ਉਹਨੇ ਕਹਾ ਮੈਂਸ ਹਿੱਲੀ ਗਈ, ਮੈਂਸ ਦੀ ਰਿਕਾਰਡਿੰਗ ਕਰੀ ਵੀ ਸਾਰੀ।
ਹਾਂ।
ਉਹਦੀ ਵੀ ਆ, ਪਰ ਉਹ ਕਹਿੰਦਾ ਬਹਿ ਕੇ ਦੇਖਣੀ ਪੈਣੀ ਆ।
ਦੇਖ ਲੈ।
ਪਿੱਛੇ ਕਿਆਰੀ ਜਦੋਂ ਕੰਧ ਟੱਪ ਕੇ ਆਇਆ ਪਿਆ ਕੁਛ।
ਕਿਆਰੀ ਚ ਕਿਆ ਆਇਆ ਹੋਇਆ ਪਿੱਛੇ, ਮੈਸਾਂ ਤਾਂ ਕਰ ਦੇਣਾ ਉਹਨੇ।
ਆਹੋ, ਉਹ ਵੀ ਆ।
ਉਹ ਹੋਰ ਹੋਊਗਾ ਕੁਛ।
ਚੱਲ ਆਪਾਂ ਊਂ ਸ਼ੱਕ ਦੀ ਗੱਲ ਆ ਵੀ ਬੰਦੇ ਦਾ ਕਿੱਧਰ ਕਿੱਧਰ ਦਿਮਾਗ ਘੁੰਮਦਾ।
ਬੰਦਾ ਹੁਣ ਮੇਰੀ ਗੱਲ ਸੁਣ ਲੈ, ਕੋਈ ਚਰੀ ਵੱਢਣ ਜਾਂਦਾ, ਕੋਈ ਜਾਂਦਾ, ਬਾਈ ਚੌਕਸ ਰਹਿਣਾ ਚਾਹੀਦਾ ਬੰਦੇ ਨੂੰ, ਜਾਂ ਰੌਲਾ ਦਾ ਪਿਆ ਪਿਆ ਇਹ, ਹੈ ਕਿ ਨਹੀਂ?
ਉਹ ਤਾਂ ਹੈ ਹੀ ਆ।
ਚੌਕਸੀ, ਚੌਕਸੀ ਉਹ ਆਪਣੀ।
ਇਹਦਾ ਕਿਆ ਭਰੋਸਾ।
ਹਾਂ।
ਕੱਲਾ ਨਾ ਜਾਓ ਬਸ। ਕੱਲੇ ਦਾ ਵੀ ਫਰਕ।
ਹੁਣ ਆਹ ਦੇਖ ਲੈ, ਚਾਰ ਡੱਕੇ ਗੱਭੇ ਖੜੇ ਆ।
ਇਹ ਦਾਣਾ ਪਰ ਲਿਖਿਆ ਪਿਆ ਤੁਹਾਡਾ ਨਾਮ।
ਉਹਦੇ।
ਤੁਹਾਡਾ ਨਾਮ ਲਿਖਿਆ ਪਿਆ ਉਹਦੇ।
ਆਹ ਸਾਰੀ ਜੀਰੀ ਗਿਰੀ ਵੀ ਆ, ਖੜੇ ਚਾਰ ਦਾਣੇ ਬਸ।
ਮੈਨੂੰ ਕਹਿੰਦਾ ਹਾਂ ਦਾ ਖੜੇ ਆ, ਦੇਖ ਲੈ। ਉਹ ਗਿਰੇ ਨੂੰ ਦੱਸ ਉੱਥੇ ਕਿਆ ਹੈ। ਹੈਂ? ਇਹ ਕਹਿੰਦਾ ਮੈਨੂੰ, ਕਹਿੰਦਾ ਤੇਰੀ ਉਹ ਮੇਥੀ ਨਹੀਂ ਜੰਮਣੀ। ਮੈਂ ਮੇਥੀ ਦੇ ਕਹਿ ਵੀ ਉਦੋਂ ਮੀਂਹ ਪੈ ਗਿਆ।
ਉਦੋਂ ਮੀਂਹ ਪੈ ਗਿਆ।
ਉਦੋਂ ਪਿਆ।
ਹਾਂ।
ਕਹਿੰਦਾ ਇਹ ਨਹੀਂ ਜੰਮਣੀ ਹੁਣ।
ਹਾਂ।
ਮੇਥੀ ਵੀ ਜੰਮੀ ਆਈ, ਮੇਥੇ ਵੀ ਜੰਮੇ ਆਏ, ਪਾਲਕ ਵੀ ਤੁਰ ਪਈ।
ਸਾਰੇ ਤੁਰ ਪਏ।
ਹਾਂ, ਧਨੀਆ ਨਹੀਂ ਤੁਰਿਆ ਇੱਕ।
ਧਨੀਆ ਨਹੀਂ ਚੱਲਦਾ ਹੈਗਾ।
ਧਨੀਆ ਮੈਨੂੰ ਲੱਗਦਾ ਵੀ ਰਾਜਾ ਵੀ ਕਹਿੰਦਾ ਤਿੰਨ ਚਾਰ ਵਾਰੀ ਬੀਜ ਲਿਆ, ਕਹਿੰਦਾ ਜੰਮਿਆ ਨਹੀਂ ਸਾਲਾ।
ਵੀ ਹਜੇ ਠੰਡ ਨਹੀਂ।
ਪਰ ਠੰਡ ਦਾ ਕਿਆ, ਮੰਡੀ ਮਾ ਆਉਂਦਾ ਏ। ਹੁਣ ਬੀਜਾਂ ਬੂਜਾਂ ਦਾ ਫਰਕ ਹੁੰਦਾ ਹੋਣਾ।
ਆਹੋ, ਇਹ ਵੀ ਆ।
ਹੈ ਕਿ ਨਹੀਂ?
ਕਿੱਥੇ ਲਿਆਇਆ ਤਾ?
ਲਿਆ ਤਾਂ ਮੈਂ ਰੋਪੜ ਤੇ ਤਾ। ਬਾਕੀ ਦੇਖਦਾ ਦੋ ਚਾਰ ਦਿਨ ਦੇਖੂਗਾ, ਨਹੀਂ ਦੁਬਾਰਾ ਬੀਜ ਦੂੰਗੇ।
ਹੁਣ ਆ ਕੇ ਇੱਕ ਦਿਨ ਸਪਰੇਅ ਮਾਰ ਲੈ ਇੱਥੇ ਜਿਹਨੂੰ, ਆਹ ਬੂਟੀ ਬਹੁਤ ਬੜੀ ਹੋ ਜਾਣੀ ਆ। ਤੇ ਸਾਰੀ ਕੰਡ ਲੜਨੀ ਹੈ।
ਉਰੇ? ਹਾਂ। ਨਹੀਂ, ਨਹੀਂ।
ਉਹ ਨਹੀਂ, ਇੱਥੇ ਨੂੰ ਆਹ ਚੀਜ਼ ਅਲਝਾ ਲੈਂਦੀ ਆ।
ਕਰ ਦੇਣੀ ਹੁਣ ਸਾਫ਼ ਸਫਾਈ ਇਹਦਾ।
ਚਾਚੇ, ਹੋਰ ਕੁਛ ਨਹੀਂ।
ਜਾਂ ਹੁਣ ਕਣਕ ਬੀਜਤੀ ਨਾ, ਫੇਰ ਮਾਰੂੰਗੇ।
ਉਹ ਕੱਖ ਦਾ ਕੋਈ ਚੱਕਰ, ਪਰਾਂ ਨਾ ਮਾਰ, ਇੰਨੀ ਕੇ ਮਾਰ।
ਮਾਰ ਦੂੰਗੇ।
ਦੇਖ ਲੈ ਹੁਣ ਡੌਲਾਂ ਦੇ ਨਾਲ ਜੀਰੀ ਖੜੀ ਆ, ਕਿਆ ਕਹਿ ਲੂੰਗਾ ਤੂੰ? ਆ ਖੜੀ ਆ ਫਾਂਡ ਦੇ।
ਇਹ ਗਿਰਨੀ
ਨਹੀਂ, ਆਹ ਚੀਜ਼ ਹੋਣੀ ਸੀ ਸਾਰੀ।
ਹੈਂ?
ਇਹ ਕਹਿੰਦਾ ਜਿੱਥੇ ਰੱਖੇ ਮਹਾਰਾਜ, ਉੱਥੇ ਰਹਿਣਾ ਪੈਂਦਾ। ਹਾਂ। ਨਹੀਂ, ਆਹ ਚੀਜ਼ ਐਂ ਖੜੀ ਹੁੰਦੀ ਸੀ। ਜਿੱਕਣਾ ਉਹ ਖੜੀ ਆ, ਇੱਕਣਾ ਖੜੀ ਸੀ।
ਉਹੀ ਤਾਂ ਚੱਕਰ ਆ, ਉੱਧਰ ਗਿਰੇ ਦਾ ਝਾੜ ਥੋੜਾ ਘਟ ਜਾਣਾ, ਰੱਬ ਕਹਿੰਦਾ ਨਹੀਂ ਸਾਈਡ 'ਤੇ ਫਾਂਡ ਛੱਡ ਦਿੰਦਾ। ਉਹ ਚੀਜ਼ ਹੋ ਗਈ।
ਹਾਂ।
ਆਹ ਦੇਖ ਲੈ, ਲਾਗ ਵਾਲੀਆਂ ਜੀਰੀਆਂ ਚਾਚੇ ਖੜੀਆਂ।
ਇਹ 10 ਹੈ।
ਆ 10 ਹੈ।
ਉਹ ਜਿਹੜੇ PR ਬੀਜ ਹੁੰਦੇ ਨਾ, ਇਹਨਾਂ ਨੂੰ ਫਲ ਬਥੇਰਾ ਪੈਂਦਾ ਇਹਨਾਂ ਦੇ ਨਾ, ਜਿਹੜੀ ਆਹ ਆਪਣੀਆਂ ਹਾਈਬ੍ਰਿਡ ਬੀਜ ਆ, ਇਹ ਇਹਨਾਂ ਦੇ ਸਾਲੇ ਬੱਲਾਂ ਵਜਨ ਵਾਲੀਆਂ ਹੁੰਦੀਆਂ।
ਇਹ ਘੱਟ ਗਿਰਦੇ ਆ। ਉਹ ਮੇਰੀ ਹੁਣ ਲੱਗ ਹੈ ਬਈ।
ਹੁੰਦੀਆਂ ਤਾਂ ਇਹ ਵੀ ਜਿਹਾ ਵਜਨ ਵਾਲੀਆਂ ਉਹ ਸਹਿਣ ਸ਼ਕਤੀ ਹੁੰਦੀ ਇਹਨਾਂ 'ਚ, ਸਾਲੀਆਂ ਸਹਿਣ ਸ਼ਕਤੀ ਨਹੀਂ ਹੈਗੀ ਇੰਨੀ।
ਜੇ ਹੁਣ ਮੰਨ ਕੇ ਚੱਲ ਤੂੰ ਆਹ ਜੰਗਲ ਪਿਆ ਸਾਰਾ ਹੀ ਆ।
ਹਾਂ।
ਹੁਣ ਇੱਥੇ ਬੰਦੇ ਨੂੰ ਕਿਆ ਪਤਾ ਜੇ ਦਿਨ ਵਿੱਚ ਸਮਾਂ ਬੈਠਾ ਰਹੇ ਕੁਛ।
ਇਹ ਤਾਂ ਹੈ।
ਕੋਈ ਨਾ ਆਉਂਦਾ ਉਰੇ, ਸਾਤੇ ਬਗੈਰ ਕੋਈ ਆਉਂਦੀ ਨਹੀਂ।
ਨਾ, ਨਾ।
ਫੇਰ ਬੈਠਣੇ ਨੂੰ ਵੀ ਜਗ੍ਹਾ ਸਭ ਕੁਛ ਹੈ।
ਕਿਸੇ ਨੇ ਹਾਕ ਵੀ ਨਹੀਂ ਸੁਣਨੀ।
ਲੈ ਉਰੇ ਕਿੱਥੇ ਆ ਕੇ ਸੁਣ ਲੂਗਾ, ਉਰੇ ਤਾਂ ਪਿੰਡ ਘਰ ਵੀ ਨਹੀਂ ਹੈਗਾ ਨੇੜੇ, ਮੋਟਰਾਂ ਹੀ ਹੈ।
ਜਿਵੇਂ ਆਪਾਂ ਬਹਿ ਕੇ ਐਂ ਰੋਟੀ ਨਹੀਂ ਖਾਂਦੇ ਹੁੰਦੇ, ਐਂ ਖਾਣਾ।
ਐਂ ਖਾਣਾ।
ਚੱਲੀਏ ਫਿਰ?
ਚੱਲ ਚੱਲੀਏ, ਦੇਖੀਏ।
ਬਾਕੀ ਪਿੰਡ ਦੇਖਦੇ ਸਮਾਚਾਰ ਕਿਆ ਏ।
ਹਾਂ ਭਾਈ, ਬਾਕੀ ਸਰਪੰਚੀ ਤਾਂ ਹੋ ਲਿਆ ਅੱਜ।
ਭਾਈ ਇਕੱਠ ਹੋਇਆ ਨਾ, ਸਹਿਮਤੀ ਹੋਈ ਨਹੀਂ ਹੈਗੀ, ਦੇਖੀ ਜਾਂਦੀ ਹੈ।
ਹਲੇ ਪਏ ਆ ਦੋ ਦਿਨ, ਦੇਖਦੇ ਆ ਬਾਕੀ। ਬਾਕੀ ਭਾਈ ਇਕੱਠ ਹੋ ਲਿਆ ਅੱਜ ਗੁਰਦੁਆਰਾ ਗੁਰੂ ਘਰ 'ਚ।
ਦੋ ਦਿਨ ਨਹੀਂ, ਹੁਣ ਤਾਂ ਕਾਗਜ਼ ਤਾਂ ਭਰੇ।
ਚੱਲ ਆਏਂ ਆ ਵੀ ਹਰੇਕ ਨੇ ਆਪਣੀ ਬਾਈ ਸੁਝਾਅ ਦਿੱਤਾ ਹੈ ਕਿ ਨਹੀਂ?
ਦਿੱਤੇ ਆ, ਹਾਂ। ਪਰ ਆਪਾਂ ਬਾਈ ਐਂ ਕਹਿੰਦੇ
ਹਰੇਕ ਨੇ ਦਿੱਤਾ ਆਪਣਾ।
ਹਾਂ।
ਠੀਕ ਨਹੀਂ, ਚਾਹੀਦਾ ਵੀ ਹੈਗਾ।
ਸਾਨੂੰ
ਵੀ ਆਏਂ ਆ ਵੀ ਲੜਾਈ ਝਗੜੇ ਨਾਲ ਤੇ ਜੇ ਸਹਿਮਤੀ ਹੋ ਜਵੇ ਵਧੀਆ।
ਵਧੀਆ।
ਤੇ ਵਧੀਆ ਯਾਰ। ਨਾਲੇ ਇੱਕ ਦੂਈ ਗੱਲ ਚਾਚੇ, ਸਹਿਮਤੀ ਵਾਲਾ ਬੰਦਾ ਨਾ, ਉਹਨੂੰ ਮਾੜਾ ਮੋਟਾ ਦੱਬ ਹੋ ਜਾਂਦਾ ਜਾ ਕੇ।
ਹਾਂ।
ਅਗਲੇ ਨੂੰ ਕਹਿ ਹੁੰਦਾ, ਭਾਈ ਤੈਨੂੰ ਪਿੰਡ ਨੇ ਚੁਣਿਆ।
ਹਾਂ, ਵੀ ਆਹ ਕੰਮ ਕਰ ਤੂੰ ਪਿੰਡ ਦਾ।
ਆਹ ਕੰਮ ਕਰ।
ਪਿੰਡ ਦਾ।
ਇੱਕ ਕੰਮ ਕਰਨੇ ਵਾਲਾ ਬੰਦਾ ਚਾਹੀਦਾ ਮੇਨ।
ਹਾਂ।
ਆਪਾਂ ਨਹੀਂ ਕਹਿੰਦੇ ਕੋਈ ਵੀ ਬਣੇ।
ਸ਼ੌਂਕ, ਸ਼ੌਂਕ।
ਕੋਈ ਵੀ ਬਣੇ, ਕੰਮ ਹੋਵੇ ਪਿੰਡ ਦਾ ਯਾਰ, ਵਿਕਾਸ ਹੋਵੇ ਬਸ, ਮੇਨ ਗੱਲ।
ਬਾਕੀ ਆਪਾਂ ਨੂੰ ਵੀ ਪਤਾ ਹੁੰਦਾ, ਆਪਾਂ ਇਤਰਾਜ਼ ਬਾਈ ਕਾਹਤੇ ਹੋਏ ਕਰਦਾ ਹੁੰਦਾ ਬੰਦੇ ਪਰ, ਆਪਾਂ ਨੂੰ ਪਿੰਡ ਨੂੰ ਵੀ ਪਤਾ ਵੀ ਇਹ ਬੰਦਾ ਕਰਨੇ ਜੋਗਾ ਹੈਗਾ ਕਿ ਇਹ ਚੀਜ਼ ਦਾ ਵੀ ਫਰਕ ਪੈ ਜਾਂਦਾ।
ਨਹੀਂ। ਬਸ ਆਹ ਗੱਲ
ਸਭ ਪਤਾ ਹੁੰਦਾ ਪਿੰਡ ਨੂੰ।
ਸਭ ਨੂੰ ਪਤਾ।
ਵਾਹ, ਬਾਕੀ ਉਹ ਜਿੱਕਣਾ ਹੁਣ ਦਾਰੂ ਚੱਲਣੀ, ਸਭ ਕੁਝ ਚੱਲਣਾ, ਇਹ ਨਾ ਦੇਖੇ ਬੰਦਾ।
ਨਹੀਂ।
ਇਹ ਦੇਖੇ ਵੀ ਭਾਈ 5 ਸਾਲ ਅਸੀਂ ਕੰਮ ਲੈਣਾ ਬੰਦੇ ਤੇ।
ਜਿਹਨੇ ਦਾਰੂ ਪਵਾ ਕੇ ਵੋਟ ਲੈਣੀ ਨਾ, ਅਗਲੇ ਨੇ ਕਹਿਣਾ ਖਰੀਦਿਆ ਹੋਇਆ ਤੈਨੂੰ ਮੈਂ।
ਹਾਂ, ਠੀਕ ਹੈ।
ਕੱਲ੍ਹ ਨੂੰ ਕਹਿਣ ਜੋਗਾ ਨਹੀਂ ਜਾ ਕੇ।
ਨਾ।
ਜੇ ਤੂੰ ਨਹੀਂ ਕਹੂੰਗਾ ਨਾ, ਫਿਰ ਤੂੰ ਆਪਣਾ ਕੰਮ ਜਿਸ ਤਰ੍ਹਾਂ ਮਰਜ਼ੀ
ਲੈ। ਖੜ ਵੀ ਸਕਦਾ ਵੀ ਮੇਰਾ ਕੰਮ ਕਰਾ, ਪਰ ਕਰਾ ਭਾਈ, ਕੋਈ ਸਰਕਾਰੀ ਕੰਮ ਹੈ, ਕੋਈ ਵੀ ਹੈ।
ਕਰੂੰਗਾ ਤੂੰ।
ਹੈ ਕਿ ਨਹੀਂ?
ਹਾਂ, ਜੇ ਵਿਕਿਆ
ਹੁਣ ਨਦੀ ਤੇਰਾ ਹੈ ਕੋਈ ਤੇਰਾ ਨਾਲੀ ਨੂਲੀ, ਅਗਲਾ ਕਹਿ ਸਕਦਾ ਵੀ ਭਾਈ ਇਹ ਸਾਫ਼ ਨਹੀਂ ਹੈਗੀਆਂ। ਠੀਕ ਚੁਣਿਆ ਹੋਇਆ ਹੈ, ਸੰਮਤੀ ਨਾਲ ਚੁਣਿਆ ਹੋਇਆ ਪਿੰਡ ਨੇ।
ਨਹੀਂ? ਤੈਨੂੰ ਭਾਈ ਚੁਣਿਆ ਹੋਇਆ।
ਹੈ ਕਿ ਨਹੀਂ?
ਵੋਟ ਨਾਲ ਵੀ ਚੁਣਿਆ।
ਹਾਂ।
ਅਗਲੇ ਤੇ ਕਿਸੇ ਤੇ ਕੁਛ ਨਾ ਲੋ ਬਸ।
ਲੈ, ਉਹੀ ਤਾਂ ਚੱਕਰ ਯਾਰ, ਇੱਥੇ ਤੇ ਮਾਰ ਚਾਚੇ, ਮੇਰੀ ਗੱਲ ਸੁਣ।
ਹੈ ਕਿ ਨਹੀਂ? ਆਪਣਾ ਕੰਮ ਲੈਣਾ ਭਾਈ ਕਾ ਅਸੀਂ।
ਤਾਂ ਪਹਿਲਾਂ ਵੀ ਵੋਟਾਂ ਪੈਂਦੀਆਂ ਤੀਆਂ, ਦੇਣ ਲੈਣ ਤਾਂ ਇਹ ਰੁਕਦਾ ਹੈ ਨਹੀਂ ਬਾਈ, ਜਿਹੜੀ ਮਰਜ਼ੀ ਵੋਟ ਹੋਵੇ।
ਉਹ ਇੱਧਰ ਮੈਂ ਆਏ ਆ, ਦੋ ਚਾਰ ਦਾ ਮੂੰਹ ਇੱਧਰ ਹੋ ਜਾਣਾ, ਦੋ ਚਾਰ ਦਾ ਇੱਧਰ ਹੋ ਜਾਣਾ, ਸੰਮਤੀ ਹੁੰਦੀ ਵਧੀਆ ਤਾਂ।
ਹਾਂ। ਸੰਮਤੀ ਆ ਹੈ, ਪਿੰਡ 'ਚ ਬੰਦਾ ਮਿਲਦਾ
ਵੋਟਾਂ ਪੈਣੀਆਂ ਹੁਣ, ਅੱਧੇ ਨੇ ਇੱਕ ਦੂਜੇ ਬੋਲਣਾ ਹੀ ਨਹੀਂ। ਜੇ ਅਗਲੇ ਨੇ ਵੋਟ ਪਾ ਵੀ ਦਿੱਤੀ, ਹੁਣ ਇੱਕ ਬੰਦੇ ਇਹਦੇ, ਮੈਂ ਤੇਰੀ ਗੱਲ ਸੁਣ ਲਾ। ਹੁਣ ਇਹਦੇ ਮੈਂ ਬੰਦੇ ਇਹੋ ਜਿਹੇ ਵੀ ਹੁੰਦੇ ਵੀ ਮੈਂ ਬਾਈ ਤੇਰੇ ਨਾਲ ਵੀ ਨਹੀਂ ਤੁਰਨਾ, ਉਹਦੇ ਨਾਲ ਵੀ ਨਹੀਂ ਤੁਰਨਾ। ਹਾਂ। ਉਹ ਦੋਵੇਂ ਬੰਦੇ ਨੂੰ ਤਬਾਰ ਨਹੀਂ ਜਾਂਦੇ, ਮੇਰੇ ਨਾਲ ਤੁਰਿਆ ਨਹੀਂ। ਹਾਂ। ਵੋਟ ਤਾਂ ਉਹਨੇ ਪਾਈ ਹੋਊ ਕਿਤੇ ਪਾਸੇ, ਉਹ ਦੋਹਾਂ ਦੇ ਹੀ ਜਾਂਦੇ ਲੱਗਦਾ। ਸਮਝਿਆ ਗੱਲ? ਸੰਮਤੀ ਵਾਲੀ ਤਾਂ ਰੀਸ ਹੀ ਨਹੀਂ।
ਰੀਸ ਨਹੀਂ, ਉਹੀ।
ਨਾਲੇ ਸਾਰਾ ਪਿੰਡ ਗਰਾਉਂ ਬੈਠਾ ਹੁੰਦਾ, ਅਗਲਾ ਕਹਿੰਦਾ ਭਾਈ ਚੁਣ ਦੋ, ਕੋਈ ਗੱਲ ਨਹੀਂ।
ਚਲੋ, ਜਿੱਦਾਂ ਭਾਈ ਨਹੀਂ ਮਨਜ਼ੂਰ ਹੋਏ, ਵੋਟਾਂ ਪੈ ਜੂ ਹੁਣ।
ਹਾਂ, ਚਲੋ ਚੱਲੀਏ ਬਾਈ ਓਏ, ਦੇਖੀਏ ਹੁਣ ਜਾ ਕੇ।
ਆਉਣ ਵਾਲਾ ਸਰਪੰਚ ਦੇਖੋ।
ਕਿਹੜਾ ਭਾਈ ਬਣਦਾ। ਬਾਈ ਇੱਧਰ ਮਿਲੋ।
ਸਤਿ ਸ਼੍ਰੀ ਅਕਾਲ ਜੀ ਬਾਈ।
ਆਮਨਾ। ਇੱਧਰ ਬਾਈ।
ਸਤਿ ਸ਼੍ਰੀ ਅਕਾਲ ਜੀ।
ਜਿਹੜੇ ਤੁਸੀਂ ਕੈਮਰੇ ਲਾਏ ਆ, ਉਹਨਾਂ ਦਾ ਫਾਇਦਾ ਹੋਇਆ ਕੋਈ? ਕੋਈ ਫਾਇਦਾ ਨਹੀਂ ਹੋਇਆ।
ਫਾਇਦਾ ਚਿੱਤਾ ਦੇਖਣ ਵਾਲਾ ਮੈਮਰੀ ਕਾਰਡ ਨਹੀਂ ਤਾਂ ਹੈਗਾ ਯਾਰ।
ਲੈ।
ਉਹ ਬਾਈ ਮਲਕੀਤ ਬਾਈ।
ਮੈਂ ਇਹਦੇ ਕੋਲ ਜਦੇ ਗਿਆ, ਬਾਪੂ ਕਹਿੰਦਾ ਮੈਂ ਗੇਟ ਦੇ ਥੱਲੇ ਨੂੰ ਦੇਖਿਆ ਚਿੱਤਾ ਹੈ ਹਿੰਦੂ।
ਮੈਮਰੀ ਕਾਰਡ ਕੁਦਰਤੀ।
ਅਸੀਂ ਮੰਨਦੇ ਤੇ ਇਹਦਾ ਮਖੌਲ।
ਮੈਂ ਉਹਨੂੰ ਕਹਿੰਦਾ ਸੁੱਤਾ ਉੱਠਿਆ ਥੋੜਾ ਜਿਹਾ, ਝੂਠ ਬੋਲਦਾ।
ਜੇ ਪ੍ਰੂਫ ਹੁੰਦਾ ਬਾਈ, ਫਿਰ 100% ਮੰਨ ਲਿਆ ਤਾ।
ਕੈਮਰੇ ਲਾਏ ਤੇ ਤੇਰਾ ਫਾਇਦਾ ਕੀ ਫਿਰ?
ਤੇ ਕੋਈ ਵੀ ਨਹੀਂ, ਮੈਂ ਇਹਦੇ ਘਰਾਂ ਗਿਆ, ਮੈਂ ਛੇਤੀ ਕਰ ਸਾਲਿਆ, ਰਾਤ ਸਵੇਰੇ ਬਾਪੂ ਨੇ ਚਿੱਤਾ ਦੇਖਿਆ ਲੰਘਦਾ।
ਬਾਈ ਇੱਕ
ਹੈਂ, ਕਹਿੰਦਾ ਇਹਦੇ 'ਚ ਤਾਂ ਮੈਮਰੀ ਕਾਰਡ ਹੀ ਨਹੀਂ, ਕਹਿੰਦਾ ਆਨਲਾਈਨ ਚੱਲਦਾ।
ਮੈਂ ਰਾਤ ਪਾਇਆ, ਸਾਰੇ ਆਏ ਪਏ ਵਿੱਚ। ਅੱਛਾ। ਉਹ ਪਤਾ ਕਿਆ ਹੋਇਆ? ਇਹਦਾ ਮੈਮਰੀ ਕਾਰਡ ਹੋਰ ਕੰਪਨੀ ਦਾ ਲਿਆਂਦਾ।
ਉਹ ਚੱਲਿਆ ਹੀ ਨਹੀਂ।
ਉਹ ਰਿਕਾਰਡਿੰਗ ਰੱਖਦਾ ਤਾਂ ਚੱਲਦੀ ਨਹੀਂ ਤੀ ਹੈਗੀ। ਉਹ ਮੈਂ ਦੇ ਕੇ ਆਇਆ, ਪਤਾ ਦੁਬਾਰਾ ਲੈ ਕੇ ਪਾਉਣ ਪਏ, 10 ਦਿਨ ਹੋ ਗਏ ਲਿਆਂਦੇ ਨੂੰ ਘਰ, ਪਾ ਨਹੀਂ ਹੋਇਆ।
ਅੱਛਾ।
ਹਾਂ, ਨਹੀਂ ਚਿੱਤਾ ਪੂਰਾ ਆਣਾ ਤਾਂ।
ਇਹ ਵੀ ਸਾਲੇ ਮਖੌਲ ਕਰਨ ਮੈਨੂੰ ਸਾਰੇ ਗੱਗੇ ਨਹੀਂ ਸ਼ਾਇਦ।
ਸੁਰਤਾਪੁਰ ਗੁਰਦੁਆਰੇ ਕੋਲ ਦੇਖਿਆ ਕਹਿੰਦੇ।
ਬਾਈ।
ਐਨੇ ਬੜੇ ਗਰੁੱਪ ਮਾ ਸੁਰਤਾਪੁਰ ਤੇ ਫੋਟੋ ਸਾਡੇ ਆ ਗਿਆ ਇੱਥੇ।
ਵੀਡੀਓ ਆ ਗਈ। ਹਾਂ
ਬਾਈ। ਰਾਤ ਦੀ ਦੇਖੀ ਐ ਇੰਨੀ।
ਹਾਂ।
ਉਹ ਸਵੇਰੇ ਤੜਕੇ ਨੂੰ ਮੈਂ ਦੇਖਿਆ।
ਦੇਖਿਆ ਬਾਈ।
ਇਹ ਮੰਨਣਾ, ਮੈਨੂੰ ਫੋਨ ਬਹੁਤ ਆਏ ਬਾਈਆਂ ਦੇ, ਕਹਿੰਦੇ ਬਾਈ ਆਏ ਵੇ ਆ, ਕਹਿੰਦੇ ਬਚ ਕੇ ਰਿਓ ਫੇਰ ਵੀ, ਕਹਿੰਦੇ ਅਨਾਊਂਸਮੈਂਟ ਕਰਾ ਦਿਓ।
ਕਹਿੰਦੇ ਅੱਠ ਛੁੱਟੇ ਵੇ, ਚਾਰ ਫੜ ਲਏ, ਚਾਰ ਹੈਗੇ।
ਫੇਰ?
ਆ ਸੁਰਤਾ ਮੁੰਡੇ ਨੇ ਵੀਡੀਓ ਨਹੀਂ ਪਾਈ ਵੀ ਇੱਧਰ ਉਹਦੇ ਪਰ ਚੜਿਆ ਬਸ ਸਫੈਦੇ ਪਰ।
ਫੇਰ?
ਸਫੈਦੇ ਪਰ ਤੇ ਗੰਨੇ ਮੈਂ ਛਾਲ ਮਾਰ ਗਿਆ।
ਹਾਂ ਹਾਂ।
ਉਹਤੇ ਬਾਅਦ ਮੈਂ ਨਦੀ ਚ ਪਾਈ ਵੀ ਆ।
ਫੇਰ?
ਕੱਲ ਦੇ ਸਟੇਟਸ ਲਾਏ ਪਏ ਹੈਗਾ
ਫੇਰ?
ਹੁਣ ਰਿਸ਼ਤੇਦਾਰਾਂ ਦੀ।
ਇਹ ਵੀ ਗੱਲ ਨਾ ਮੰਨਣ।
ਹੈਗਾ ਚਿੱਤਾ।
ਸੰਧੂ ਆਇਆ ਵਾ।
ਹਾਂ, ਹਾਂ।
ਨਾਲੇ ਇੱਕ ਜਗ੍ਹਾ ਖੜਦਾ
ਮੈਂ ਇਹਨਾਂ ਦੇ ਹੱਥੇ ਬੰਨ੍ਹ ਤੇ। ਮੈਂ ਠੀਕ ਆ ਭਾਈ।
ਉਹ ਬਾਈ, ਇਹ ਦੇਖ ਲਿਆ ਹੋ ਸਕਦਾ। ਇੱਕ ਜਗ੍ਹਾ ਖੜਦਾ ਨਹੀਂ ਨਾ, ਤਾਂ ਕਹਿੰਦਾ
ਉਹ ਇਹ ਤਾਂ ਇੱਧਰ ਮੂੰਹ ਸਿੱਧਾ ਹੋ ਚਲੇ ਗਿਆ। ਕਹਿੰਦੇ ਪਿੰਡ ਮਾ ਨਹੀਂ ਸਕਦਾ ਮੈਂ, ਰਹਿ ਆਉਂਦਾ ਹੀ ਪਿੰਡ ਚ ਇਹ।
ਉਹ ਬਾਈ, ਇਹਦਾ ਜੇ ਦਿੱਲੀ ਨੂੰ ਜਾਣਾ ਹੋਵੇ ਨਾ, ਦਿੱਲੀ ਪਹੁੰਚ ਜਾਂਦਾ ਬਾਈ ਘੰਟੇ 'ਚ, ਇੰਨੀ ਤੋਰ ਆ ਇਹਦਾ।
ਲੈ ਹੋਰ।
ਟਰਬੋ ਲੱਗੀ ਵੀ।
ਜੇ ਆਪਾਂ ਕਹੀਏ ਨਾ ਬੰਦਾ ਕੋਠੇ ਪੇ ਸੇਵਾ, ਕੋਠੇ ਉੱਪਰ ਵੀ ਚੜ੍ਹ ਜਾਂਦਾ ਏ।
ਲੈ ਛਾਲੇ ਮਾਰਨੀ ਇਹਨੇ ਯਾਰ, ਇੱਥੇ ਨੂੰ ਚੜ੍ਹਦਾ ਕੰਧ ਨੂੰ ਇਹ। ਰਾਤ ਨੂੰ ਕਿਹੜੇ ਸਿੱਧੀ
ਬਾਈ ਦਾ ਤੋਰ ਦੇਖ ਲਈ,
ਸਾਫ਼ ਹੈ।
ਹੈਂ?
ਤੋਰ ਦੇਖ ਲਈ ਹੇਠਾਂ ਨੂੰ।
ਉਹ ਮੈਂ ਹਾਂ ਆਰਾਮ ਨਾਲ ਗਿਆ ਏ, ਤੁਰਿਆ ਏ ਨਾ, ਕੁੱਤੇ ਦਾ
ਫੇਰ ਤਾਂ ਜੇ ਕੈਮਰਾ ਹੁੰਦਾ ਬਾਈ ਐਨ ਪੂਰਾ ਹੋਣਾ।
ਤੂੰ ਕੁੱਤਾ ਤੁਰਦਾ ਲੰਬੀ
ਹਾਂ, ਹੁਣ ਉਹ ਤੇ ਗਾਹਾਂ ਪਤਾ ਨਹੀਂ ਕਿੱਧਰ ਲੰਘਿਆ, ਚਾਰ ਪੰਜ ਗਲੀਆਂ ਏ।
ਗਾਹਾਂ ਖੁੱਲ੍ਹਾ ਹੀ ਆ ਮੈਦਾਨ।
ਉਹੀ ਐ ਮੈਂ ਕਹਿੰਦਾ, ਮੈਂ ਤੂੰ ਅਨਾਊਂਸਮੈਂਟ ਕਰ ਦੀ ਕਿ ਭਾਈ ਆਲੇ ਦੁਆਲੇ ਆਇਆ ਵਾ, ਆਪਣੇ ਪਿੰਡ ਦਾ ਨਾਂ ਨਾ ਲਓ।
ਨਿਗਾਹ ਰੱਖਿਓ ਭਾਈ।
ਕਰ ਦੂੰਗਾ ਭਾਈ।
ਠੀਕ ਨਹੀਂ ਗੱਲ? ਹੁਣ ਮੇਰੇ ਤਾਂ ਇਹ ਵੀ ਮਖੌਲ ਮੰਨਦੇ ਤੇ।
ਪਰਸੋਂ ਦਾ ਗਲ ਦੁਖਦਾ ਅਨਾਊਂਸਮੈਂਟਾਂ ਕਰਕੇ, ਵਿੱਚੇ ਸਰਪੰਚੀ ਦੀਆਂ, ਵਿੱਚੇ ਅਸਲੇ ਦੀਆਂ, ਵਿੱਚੇ ਪਹਿਰੇ ਦੀਆਂ। ਮੈਨੂੰ ਮੇਰਾ ਵੀ ਆਪਣਾ ਦਾਬੜਾ ਰਲਾਓ।
ਤੈਨੂੰ ਕਹਿੰਦਾ ਬਦਾਮ ਲਿਆ ਕੇ ਦਿੰਦੇ ਤੈਨੂੰ, ਬਦਾਮ।
ਕੋਈ ਕਹਿੰਦਾ
ਰਾਤ ਸਰ ਉਹਨੇ ਵੀ, ਉਹ ਰਾਤ ਚੌਕੀਦਾਰ ਨੇ ਵੀ ਹੋਕੇ ਜੇ ਦਿੱਤੇ ਬਹੁਤ।
ਅੱਜ ਤੈਨੂੰ ਆਪਣੀ
ਹੈ ਸਰਬੀ ਬਾਈ, ਓ ਰਾਹ ਚੌਕੀਦਾਰ ਨੇ ਵੀ ਇੱਧਰ ਨੂੰ ਹਾਕ ਮਾਰੀ ਆ ਕੱਲੀ ਦੀ ਦੁਕਾਨ ਕੋਲ ਨੂੰ।
ਸਾਲੇ ਰੋਜ਼ ਮਾਰਦਾ ਚੌਕੀਦਾਰ, ਰੋਜ਼ ਹੀ ਆਉਂਦਾ ਹੈ। ਹੁਣ ਇਹਦੇ ਮੈਂ ਪਤਾ ਕਿਆ ਹੁੰਦਾ ਹੈ?
ਕੁੱਤੇ ਬਹੁਤ ਭੌਂਕੇ ਇੱਕ ਵਾਰ।
ਤੈਨੂੰ ਦਾਵੜੇ ਨਹੀਂ, ਤੈਨੂੰ ਬਦਾਮ ਖਿਲਾਉਂਦੇ ਆ, ਠੀਕ ਹੈ ਨਾ ਗੱਲ? ਜਿਹੜੀ ਕੱਲ੍ਹ ਤਾਂ ਦੁਪਹਿਰੇ ਅਨਾਊਂਸਮੈਂਟ ਕਰੀ ਹੈ, ਮੈਂ ਕਿਹਾ ਸਾਲਾ ਇਹਦਾ ਟਾਈਮ ਵੀ ਨਹੀਂ ਅਨਾਊਂਸਮੈਂਟ ਦਾ ਕੋਈ।
ਮੈਂ ਉਹੀ ਤੈਨੂੰ ਕਹਿੰਦਾ ਜਿਹੜਾ
ਕਹਿੰਦਾ ਇਹਨੂੰ ਫੋਨ ਕਰਿਆ, ਮੈਂ ਕਾਹਦੀ ਅਨਾਊਂਸਮੈਂਟ ਕਰੀ ਤੈਂ? ਕਹਿੰਦਾ ਅੱਗ ਵਾਲੇ, ਮੈਂ ਘੁਮਾਇਆ ਵੀ ਅੱਗ ਨਾ ਲਾਇਓ। ਮੈਂ ਇੱਥੇ ਤਾਂ ਸਾਲਾ ਪਾਣੀ ਡੋਬੇ ਪਏ ਆ, ਪਹਿਲੇ ਮੀਂਹ ਨਾਲ ਅੱਗ
ਅੱਗ ਪਹਿਲੇ ਹੀ ਲਾ ਲੈਣੀ।
ਅੱਗ ਕਾਹਨੂੰ ਲਾ?
ਪਹਿਲੇ ਤਾਂ ਡੁੱਬੇ ਪਏ ਆ ਉਰੇ।
ਦੇਖ, ਖੇਤੀਬਾੜੀ ਮਹਿਕਮੇ ਵਾਲਿਆਂ ਕੋਲ ਮੇਰਾ ਨੰਬਰ, ਪੁਲਿਸ ਵਾਲਿਆਂ ਕੋਲ ਮੇਰਾ ਨੰਬਰ, ਲੰਬੜਦਾਰ ਨੂੰ ਅਨਾਉਂਸਮੈਂਟ ਕਰਾਉਣੀ ਆ ਉਹਦੇ ਕੋਲ ਮੇਰਾ ਨੰਬਰ, ਸਰਪੰਚ ਕੋਲ ਮੇਰਾ ਨੰਬਰ। ਜਿਹੜਾ ਦੇਖੋ ਵੀ ਫੋਨ ਕਰ ਦਿੰਦਾ ਸੀ ਜੀ ਅਨਾਉਂਸਮੈਂਟ ਕਰ ਦੇ। ਹੁਣ ਤੂੰ ਕਹਿੰਦਾ ਤੂੰ ਕਰ।
ਠੀਕ ਹੈ ਗੱਲ ਯਾਰ।
ਕਹ ਤੂੰ ਕਹਿੰਦਾ ਤੇਰੀ ਕਰਦੇ ਆ।
ਚੁਕੰਨਾ ਰਹਿੰਦਾ ਹੈ।
ਚਿੱਤਾ ਬਾਈ ਆਏ ਆ, ਇਹ ਖੂਨੇ ਪੀਂਦਾ ਏ। ਹਾਂ। ਇਹ ਗਰਦਨ ਫੜ ਕੇ ਝਟਕ ਦਿੰਦਾ ਏ ਬੰਦੇ ਨੂੰ। ਹਾਂ।
ਇਹ ਚਿੱਟੇ ਕਰਕੇ ਹੀ ਆਇਆ ਪੁਲਿਸ ਵਾਲਿਆਂ ਦਾ ਫੋਨ ਵੀ 10 ਵਜੇ ਤੋਂ ਬਾਅਦ ਰਾਤ ਨੂੰ ਬਾਹਰ ਨਾ ਜਾਓ, ਜਿਹਨੂੰ ਜ਼ਰੂਰੀ ਕੰਮ ਉਹਨੇ ਤਾਂ ਜਾਣਾ।
ਆਪਣਾ ਬਾਈ ਟਾਰਚ ਲੈ ਕੇ ਜਾਓ।
ਉਹ ਕਹਿੰਦੇ ਬਾਈ ਫੋਨ ਲਾਉਂਦੇ ਆ, ਕਹਿੰਦੇ ਤੁਹਾਨੂੰ ਪਤਾ ਨਹੀਂ ਵੀ ਤੁਸੀਂ ਕਿੱਥੇ ਤੱਕ ਤੁਰ ਕੇ ਚੱਲ ਜਾਂਦੇ ਆ।
ਆਹੋ ਫਿਰ।
ਵੀ ਕੋਈ ਇਹੋ ਜਿਹੀ ਵਾਰਦਾਤ ਹੋ ਗਈ, ਚੋਰੀ
ਉੱਧਰ ਦਾ ਸੁੱਤਾ ਹੀ ਨਹੀਂ ਹੁੰਦੀ, ਫੋਨ ਮੈਂ ਹੀ ਸੁੱਤਾ।
ਪਰ ਹੁਣ ਭਾਈ ਲਾਈਟਾਂ ਵੀ ਖਮਨੀ ਗਾਂ ਨੂੰ ਜਿਹੜਾ ਸਰਪੰਚ ਬਣ ਰਿਹਾ, ਲੰਬੇ ਰੂਟਾਂ ਨੂੰ ਲੱਗਣੀਆਂ।
ਠੀਕ ਆ।
ਮਲਕੀਤ ਬਾਈ ਤੈਨੂੰ
ਆ ਸੂਰਜ ਵਾਲੇ ਸਭ ਤੇ ਲੋਟ ਆ ਯਾਰ, ਸਾਢੇ 3 ਸਾਲ ਹੋ ਗਏ ਸਾਲੇ ਨੂੰ, ਨਾ ਕੋਈ ਬਿਜਲੀ ਦੀ ਲੋੜ, ਨਾ ਕਾਹੇ ਦੀ, ਆਪਣੇ ਟਾਈਮ ਨਾਲ ਬੰਦ ਹੁੰਦੀ, ਕੋਈ ਸੁੱਚ ਨਹੀਂ ਸਕਦਾ।
ਉਹ ਸਿਆਲ ਚ ਔਖਾ ਇਹਦਾ।
ਹੈਂ?
ਸਿਆਲ ਚ ਔਖਾ ਥੋੜ੍ਹਾ ਜਿਹਾ।
ਕਿਆ ਸਿਆਲ?
ਬਾਈ ਇੱਕ ਤਾਂ ਹੁਣ ਦੇਖ, ਹੁਣ ਤਾਂ ਆਪਣੀ ਜੀਰੀਆਂ ਜੂਰੀਆਂ ਪੱਕ ਗਈਆਂ।
ਹਾਂ।
ਜੇ ਕਿਤੇ ਪਾਣੀ ਲਾਉਣ ਦਾ ਚੱਕਰ ਹੁੰਦਾ, ਕਿਸੇ ਨੇ ਦਜਿਆ ਕਰਨਾ ਰਾਤ ਨੂੰ, ਭੈਣ ਉੱਥੇ ਹੀ ਫਿਰਦਾ ਏ।
ਬੜਾ ਵਿਹਲੇ ਹੋਏ ਮੋਟਰਾਂ ਤੇ, ਮੋਟਰਾਂ ਤੇ ਵਿਹਲੇ ਹੋਏ ਰੱਬ ਨੇ ਕਰੇ ਹੋਏ।
ਮੇਰਾ ਗੜਾਸਾ ਨਾਲੇ ਲੈ ਕੇ ਜਾਣਾ ਪਏ ਕਰਨਾ, ਚਿੱਤਾ ਫਿਰਦਾ ਏ।
ਉਹੀ ਹੈ ਨਾ, ਔਖਾ ਹੋ ਜਾਂਦਾ।
ਹਾਂ ਬਾਈ, ਤੈਨੂੰ ਕਿਆ ਹੋ ਗਿਆ?
ਮੈਨੂੰ ਫੋਨ ਵੀ ਆਏ, ਪੰਜ ਛੇ ਫੋਨ ਆਏ।
ਹੈਂ?
ਉਹ ਗੱਗੇ ਕਿੱਥੇ ਹੋ ਗਿਆ ਫਿਰ, ਹਿੱਲ ਗਿਆ ਪੱਟ। ਲੈ।
ਖੇਲਣ ਗਿਆ ਤਾਂ।
ਗੱਗਾ ਜ਼ੋਰ ਬਹੁਤ ਮਾਰਦਾ ਏ, ਪਰ ਸਰੀਰ ਸਾਥ ਛੱਡ ਜਾਂਦਾ ਸਿਰੇ ਪਾ ਕੇ ਜਾਂ ਵਜਨ ਘਟਦਾ।
ਜਿੱਤ ਗਏ ਮੈਂ ਤਾਂ।
ਜਿੱਤ ਗਏ। ਪੱਟ ਹਿੱਲ ਗਿਆ ਫਿਰ, ਹੈਂ? ਹੋ ਜਾਣਾ ਸੈੱਟ, ਕੋਈ ਨਾ।
ਕਹਿੰਦਾ ਹੋਰ ਇੱਥੇ ਕਹਾਂ ਫਾਈਨਲ ਆ?
ਇਹ ਤਾਂ ਪਾਰਟੀ ਹੋ ਗਈ, ਬੋਤਲ ਦੀ ਬਣਦੀ ਆ ਪਾਰਟੀ ਠੰਡੇ ਦੀ।
ਉਹ ਗਰਮੀ ਗਈ, ਹੁਣ ਨਾ ਠੰਡਾ ਪੀਏ ਕਰੋ।
ਠੰਡੇ ਤਾਂ ਹੁਣ ਤੁਹਾਨੂੰ ਉਈਓ ਬਥੇਰੇ ਮਿਲ ਜਾਣੇ ਪੀਣੇ ਨੂੰ।
ਆਹੋ।
ਭਾਈ, ਹਾਂ।
ਐਲਾਨ ਹੋ ਜਾਣੇ ਠੰਡੇ ਵਾਲੇ ਵੀ, ਜਾਓ ਭਾਈ।
ਉਹ ਠੰਡੇ ਠੁੰਡੇ ਨਾ ਦੇਖੋ ਪਿੰਡ ਵਾਲਿਓ, ਬੰਦਾ ਦੇਖਿਓ ਬਸ।
ਬੰਦਾ ਵਧੀਆ ਦੇਖੋ।
ਠੀਕ ਨੀ ਗੱਲ?
ਇਹ ਦੇਖੋ ਆਪਣਾ ਪੀਓ, ਇਹਦੇ ਹੱਥ ਫੜਿਆ ਤੁਹਾਡਾ।
ਠੰਡਾ ਵੀ ਜ਼ਰੂਰੀ ਕਾਕਾ।
ਬੰਦਾ ਵੀ ਵਧੀਆ ਚਾਹੀਦਾ।
ਬੰਦਾ ਵੀ ਦੇਖੋ।
ਇਹ ਤੁਹਾਡੇ ਮਨ ਨੂੰ ਪਤਾ ਕਿਹੜਾ ਬੰਦਾ ਵਧੀਆ।
ਹਾਂ, ਉਹਦਾ ਮਨ
ਉਹਨੂੰ ਵੋਟ ਪਾਈ ਜਾਣੀ।
ਠੀਕ ਹੈ।
ਠੀਕ ਨੀ ਗੱਲ? ਜਿਹੜਾ ਬੰਦਾ ਆਉਂਦਾ ਉਹਨੂੰ ਖਾ ਮੈਨੂੰ ਲੋ ਭਾਈ ਆਪਣਾ ਦੇ ਦੇ।
ਬਿਲਕੁਲ।
ਜਦ ਮੇਰੀ ਗੱਲ ਸੁਣ, ਬੰਦਾ ਮੋਹਰ ਲਾਉਣ ਜਾਂਦਾ ਨਾ, ਪਹਿਲਾਂ ਬੰਦਾ ਦੇਖਦਾ ਸਾਹਮਣੇ ਅੱਖਾਂ ਦੇ ਉੱਤੇ, ਮੋਹਰ ਤਾਂ ਬਾਅਦ ਵਿੱਚ ਦਿਖਦੀ ਹੈ।
ਪਹਿਲਾਂ ਵਾਲਾ ਕੰਮ ਨਹੀਂ ਹੈਗਾ।
ਨਹੀਂ।
ਉਹ ਹੁਣ ਨੌਜਵਾਨ ਪੀੜ੍ਹੀ ਆ ਜਿਹੜੀ, ਗੁਰਦੁਆਰੇ ਵੀ ਦੇਖਿਆ, ਸਾਰੇ ਹੀ ਬੋਲਦੇ।
ਇਹ ਬਹੁਤ ਫਰਕ ਆ ਫਰਕ ਆ, ਬਹੁਤ ਫਰਕ ਆ।
ਅੱਗੇ ਵਾਲਾ ਕੰਮ ਨਹੀਂ ਰਿਹਾ।
600 ਪਿੰਡ ਦੀ ਵੋਟ ਆ, ਸਭ ਨੂੰ ਪਤਾ ਕਿਹੜਾ ਕਿੱਥੇ ਆ।
ਹਾਂ, ਵੀ ਕਿਹੜਾ ਕਿੰਨੇ ਕੁ ਪਾਣੀ ਚ ਆ।
30,000 ਵੋਟ ਆ ਪਿੰਡ ਦੀ।
ਗੱਗੇ ਬਾਈ, ਆਪਣੀ ਗਲੀ 'ਚ ਚਿੱਤਾ ਲੰਘਿਆ ਏ, ਆਪਣਾ ਕੁੰਡਾ ਲਾ ਕੇ ਰੱਖਿਆ ਕਰੋ।
ਇਹਨਾਂ ਦੇ ਕੈਮਰਿਆਂ ਨੇ ਤਾਂ ਕੰਮ ਨਹੀਂ ਕਰਿਆ, ਕਿਆ ਫਾਇਦਾ ਹੋਇਆ?
ਮੈਂ ਤਾਂ ਭਾਈ ਆਪਣੀ ਅੱਜ ਮੰਗ ਰੱਖਣੀ ਸੀ, ਭੁੱਲ ਗਿਆ, ਦਿਮਾਗ 'ਚ ਰਹਿ ਗਈ।
ਲੈ।
ਮੈਨੂੰ ਰੇਡੂਆ ਲੈ ਕੇ ਦਿਓ, ਘਰ ਲਾ ਲੈਣਾ।
ਕਹਿੰਦਾ ਜਿਹੜਾ ਵੀ ਦੇਖਦਾ ਮੈਨੂੰ ਅਨਾਊਂਸਮੈਂਟ ਨੂੰ ਫੋਨ ਕਰਦਾ।
ਭੁੱਲ ਗਿਆ।
ਡਾਇਰੈਕਟ ਤਾਰ ਪਵਾ ਗੁਰਦੁਆਰੇ ਤੇ, ਸਿੱਧੀ ਆਪਣੇ ਘਰਾਂ ਤਾਰ।
ਦੂਆ ਹੀ ਲਿਆਵੇ ਜਿਹੜਾ ਰਗਾਉਣੇ ਵਾਲਾ ਪਾਉਂਦਾ, ਉਹਦੀ ਰੇਂਜ ਦੇਖ ਲਓ ਕਿੰਨੀ ਕੁ ਹੈ।
ਦੇਖਣਾ ਆਮ ਇਜਲਾਸ 6 ਮਹੀਨੇ ਬਾਅਦ ਮੇਰੀ ਪੁੜੀ ਦੇਤੀ ਮੈਨੂੰ ਦਾਵੜੇ ਦੀ।
ਗੱਲਾਂ ਦੇਖ ਲੱਗੀਆਂ।
ਪਹਿਲਾਂ ਹੁਣ ਨਹੀਂ ਕਰਦੇ ਢੋਲ।
ਠੀਕ ਆ ਯਾਰ।
ਸੁਣੋ, ਸੁਣੋ।
ਬਣਦੀ ਹੈ।
ਹੁਣ ਤਾਂ ਫੇਰ ਤੇਰਾ ਕੰਮ ਸੌਖਾ ਹੋ ਗਿਆ, ਗੱਗਾ ਦੇਖ ਲੈ ਤੇ ਕਿਆ ਕਹਿੰਦਾ।
ਸੁਣੋ, ਸੁਣੋ।
ਢੋਲ ਵਾਲਾ।
ਇਹਨੇ ਜਾ ਜੋਰ ਲੱਗਣਾ।
ਦੇਖਿਆ ਨੀ ਸੂਟ ਮੈਂ ਦੇਖਿਆ।
ਉਹ ਫੇਰ ਜਾ ਜੋ ਆਓ ਨਾ ਦੇਖੋ।
ਹਾਂ, ਹਾਂ।
ਉਹ ਜਾ ਜ਼ੋਰ ਲੱਗਣਾ ਬਾਈ, ਢੋਲ ਵੀ ਚੱਕੂਗੇ 10 ਕਿਲੋ ਦਾ, ਫੇਰ ਤਾਂ 10 ਕਿਲੋ ਦਾ ਆਪਣਾ ਚਾਹੀਦਾ।
ਉਹੀ ਗੱਲ ਆ। ਫੇਰ ਤਾਂ 10 ਕਿਲੋ ਚਾਹੀਦਾ ਬਈ, ਸਹੀ ਗੱਲ। ਨਹੀਂ, ਮੰਗ ਰੱਖਣੀ
ਸੁਣੋ, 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 ਸੁਣੋ।
ਠੀਕ ਹੈ ਭਾਈ।
ਵਧੀਆ, ਚਲੋ, ਬੰਦਾ ਵਧੀਆ ਮਿਲ ਜਾਵੇ ਪਿੰਡ ਨੂੰ।
ਬਸ ਜੀ ਬਸ, ਵਿਕਾਸ ਵਾਲਾ ਹੋਵੇ ਯਾਰ।
ਚੱਲੀ ਜਾਣਾ, ਬੰਦਾ ਵਧੀਆ ਚਾਹੀਦਾ।
ਬਸ।
ਬੰਦਾ ਕੰਮ ਕਰਨਾ ਚਾਹੀਦਾ ਬੰਦਾ।
ਕੰਮ ਦਾ ਕੰਮ ਕਰਨ ਵਾਲਾ ਹੋਵੇ।
ਬਾਈ।
ਅੱਛਾ, ਇਹ ਵੀ ਹੈ।
ਵੀ ਉਹ ਜਿਹੀ
ਗਰੀਬ ਬੰਦੇ ਦੀ ਸੁਣਵਾਈ ਸੁਣਨੇ ਵਾਲਾ ਹੋਵੇ ਭਾਈ, ਕਿਸੇ ਨੂੰ ਰਾਸ਼ਨ ਨਹੀਂ ਲੱਗਿਆ, ਕਿਸੇ ਦਾ ਕਾਰਡ ਨਹੀਂ, ਕਿਸੇ ਨੂੰ ਪਿਲਸਣ ਨਹੀਂ ਲੱਗੀ।
ਮਿਲ ਵੀ ਵਧੀਆ
ਜਿੱਕਣਾ ਹੁਣ ਬੰਦੇ ਉਹੋ ਜਿਹੇ ਆ ਵਿੱਚ ਪਿਲਸਣਾਂ ਵੀ ਲੱਗੀਆਂ ਹੋਈਆਂ ਅੱਗੇ ਬੰਦੇ ਨੂੰ।
ਪੜ੍ਹਿਆ ਲਿਖਿਆ ਚਾਹੀਦਾ ਵੀ ਕਿਤੇ ਫਾਰਮ ਵੀ ਭਰ ਸਕੇ।
ਫਾਰਮ ਭਰ ਸਕੇ, ਆਪਣਾ ਕੰਮ ਕਰਾ ਸਕੇ।
ਹਾਂਜੀ।
ਉਹ ਬੰਦੇ ਦੀ ਗੱਲ ਸੁਣਨ ਵਾਲਾ, ਇਹ ਵੀ ਟੁੱਟ ਕੇ ਪਈ ਆ ਬੰਦੇ।
ਹਾਂ, ਉਹ ਵੀ ਚਾਹੀਦਾ ਹੈ।
ਹਾਂ।
ਠੀਕ ਨੀ?
ਆਹ ਗੱਲ।
ਆਹ ਗੱਲ ਸਹੀ ਹੈ ਇਹਦੀ।
ਜਿਹੜਾ ਬੰਦਾ ਗੱਲ ਵੀ ਸੁਣੇ।
Thank you.
ਹਾਂ ਨਾ, ਠੀਕ ਹੈ।
ਵੀ ਬੰਦਾ ਬੰਦੇ ਦੀ ਗੱਲ ਸੁਣੇ, ਲੜੇ ਨਾ। ਜੇ ਸਹੀ ਲੱਗਦੀ ਕਰ ਦੇਵੇ, ਜੇ ਗਲਤ ਆ ਨਾ ਕਰੇ।
ਉਹਦਾ ਫਿਰ ਉਹਦਾ ਫੈਸਲਾ
ਚਲੋ ਇਹ ਤਾਂ ਇਹ ਤਾਂ ਬਾਈ ਚੱਲੀ ਜਾਣੇ ਮੁੱਦੇ, ਬਾਕੀ ਫੇਰ ਦੇਖਦੇ ਕਿਆ ਬਣਦਾ ਹੈ ਕਿ ਨਹੀਂ ਅੱਗੇ। ਇਹ ਤਾਂ ਹੁਣ
ਹਰੇਕ ਪਿੰਡ 'ਚ ਚੱਲਦਾ, ਆਪਾਂ
ਹਰੇਕ 'ਚ ਚੱਲਦਾ ਬਾਈ।
ਬਸ ਇਹ ਤਾਂ ਸਾਰੇ ਕਿਤੇ ਸਿਆਸਤ ਹਰੇਕ ਪਿੰਡ 'ਚ ਹੈ। ਚਲੋ ਠੀਕ ਆ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਮਿਲਦੇ ਆ ਜੀ।
ਜਦ ਪਾਇਆ ਠੰਡਾ ਫਿਰ।
ਉਹ ਕਰੀਆਂ।